ਦਿੱਲੀ ਜਿੱਤੀ, ਹੁਣ ਪੰਜਾਬ ਦੀ ਵਾਰੀ।
ਅਹ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮ ਦੇ ਨਾਲ ਤੇ ਦਿੱਲੀ ਦੇ ਵਿੱਚ ਜਿਹੜੀ ਆ ਭਾਜਪਾ ਦੀ ਜਿਹੜੀ ਵੱਡੀ ਜਿੱਤ ਹੋਈ ਆ, ਇਸ ਸਭ ਦੇ ਉੱਤੇ ਜਿਹੜਾ ਜਸ਼ਨ ਜਿਹੜਾ ਆ ਭਾਜਪਾ ਦੇ ਦਫ਼ਤਰ 'ਚ ਮਨਾਏ ਜਾ ਰਹੇ ਨੇ। ਇਸ ਸਮੇਂ ਜਿਹੜੇ ਨੇ ਦਿਨੇਸ਼ ਸਰਪਾਲ ਜੀ ਜਿਹੜੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਰ, ਭਾਜਪਾ ਦੀ ਵੱਡੀ ਜਿੱਤ ਹੋਈ ਆ, ਕਿੱਦਾਂ ਵੇਖਦੇ ਹੋ?
ਅੱਜ ਮੈਂ ਤਾਂ ਕਹਿੰਦਾ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਹੈ। ਜਿਹੜੇ ਭ੍ਰਸ਼ਟਾਚਾਰ ਦੇ ਪਰਾਏ ਬਣ ਗਏ ਸੀ, ਜਿਹੜੇ ਬੁਰਾਈ ਦੇ ਪਰਾਏ ਬਣ ਗਏ ਸੀ, ਅੱਜ ਲ- ਜਨਤਾ ਨੇ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਸੱਚਾਈ ਨੂੰ ਜਿੱਤ ਦਵਾਈ।
ਸਰ, ਵੱਡੇ ਚਿਹਰੇ ਜਿਹੜੇ ਨੇ ਹਾਰੇ ਨੇ ਆਮ ਆਦਮੀ ਪਾਰਟੀ ਦੇ, ਉਹਨੂੰ ਕਿੱਦਾਂ ਵੇਖਦੇ ਹੋ ਸਰ?
ਲੋਕਾਂ ਨੇ ਚੁਣ ਚੁਣ ਕੇ ਇਦਾਂ ਦੇ ਚਿਹਰੇ ਹਰਾਏ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਜਨਤਾ ਜੋ ਦਿੱਲੀ ਦੇ ਮਾਲਕ ਹੈ। ਮਾਲਕ ਜਿਹੜੇ ਹੁੰਦੀ ਹੈ ਉਹ ਜਨਤਾ ਹੁੰਦੀ ਹੈ, ਜਨਤਾ ਜਨਾਰਦਨ ਹੁੰਦੀ ਹੈ ਔਰ ਉਹਨਾਂ ਦਾ ਫੈਸਲਾ ਜਿਹੜਾ ਹੈ, ਉਹ ਬੜਾ ਕਹਿੰਦੇ ਨਾ, ਆਵਾਜ਼ ਖਲਕ ਨਕਾਰਾ ਖੁਦਾ ਹੋਤੀ ਹੈ। ਇਹ ਨਕਾਰਾ ਖੁਦਾ ਹੈ ਜਿਹੜਾ ਕੇਜਰੀਵਾਲ ਨੂੰ ਅੱਜ ਬੁਰੀ ਤਰ੍ਹਾਂ ਹਾਰ ਮਿਲੀ ਹੈ।
ਸਰ, ਦੋ ਹਜ਼ਾਰ ਸਤਾਈ ਨੂੰ ਕਿੱਦਾਂ ਵੇਖਦੇ ਹੋ? ਦਿੱਲੀ ਜਿੱਤ ਲਈ ਏ, ਪੰਜਾਬ ਦੇ ਉੱਤੇ ਕਿੱਦਾਂ ਦੇਖਦੇ ਹੋ ਦੋ ਹਜ਼ਾਰ ਸਤਾਈ?
ਮੈਂ ਕਹਿੰਦਾ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ, ਹਰ ਘਰ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਬਣਿਆ ਔਰ ਬੜਾ ਮੁਹਿੰਮ ਬਣ ਗਈ ਹੈ ਸਵੇਰ ਦੀ ਕਿ ਅੱਜ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਵਾਂਗੇ।
ਲੱਗ ਰਿਹਾ ਕਿ ਜਿਹੜਾ ਬਦਲਾਵ ਜਿਹੜਾ ਸੀ ਜਿਸ ਦੇ ਨਾਮ ਤੇ ਉਹ ਦੇ ਪਹਿਲਾਂ ਦਿੱਲੀ ਆਏ, ਫਿਰ ਪੰਜਾਬ ਦੇ ਵਿੱਚ ਆਏ ਆ, ਉਹ ਬਦਲਾਵ ਨਹੀਂ ਕਰ ਪਾਏ, ਜਨਤਾ ਨੇ ਇਨਕਾਰ ਕਰ ਦਿੱਤਾ ਉਹਨਾਂ ਨੂੰ।
ਇਹ ਜਨਤਾ ਦੇ ਨਕਾਰ ਤੇ ਹੈ। ਜਿਹੜਾ ਮਾਡਲ ਦਿੱਲੀ ਦਾ ਸਾਰੇ ਹਿੰਦੁਸਤਾਨ 'ਚ ਦਿਖਾਉਂਦੇ ਸੀ, ਉਹ ਅੱਜ ਮਾਡਲ ਫੇਲ ਹੋ ਕੇ ਬੁਰੀ ਤਰ੍ਹਾਂ ਨਾਲ, ਕਿਉਂਕਿ ਜਨਤਾ ਨੇ ਇਹਨਾਂ ਨੂੰ ਬਹੁਤ ਵਾਰੀ ਬਹੁਤ ਚਾਂਸ ਦਿੱਤੇ ਮਗਰ ਇਹ ਉਹਦੇ ਤੇ ਖਰੇ ਨਹੀਂ ਉਤਰੇ। ਭ੍ਰਸ਼ਟਾਚਾਰ, ਲਾਲ ਫੀਤਾ ਚਾਹੀਦਾ ਬੋਲ ਵਾਲਾ, ਜੋ ਪੰਜਾਬ ਦੇ ਅੱਜ ਹਾਲਾਤ ਹੈ, ਇਹੀ ਦਿੱਲੀ ਦੇ ਹਾਲਾਤ ਸੀ।
ਕਾਂਗਰਸ ਨੂੰ ਕਿੱਦਾਂ ਦੇਖਦੇ ਹੋ? ਕਾਂਗਰਸ ਜਿਹੜੀ ਆ ਇੱਕ ਬਹੁਤ ਵੱਡੀ ਹਾਰ ਜਿਹੜੀ ਉਹਨਾਂ ਨੂੰ ਮਿਲੀ, ਕਿੱਦਾਂ ਵੇਖਦੇ ਹੋ?
ਦੇਖੋ, ਕਾਂਗਰਸ ਮੁਕਤ ਭਾਰਤ ਹੋ ਰਿਹਾ ਹੈ ਔਰ ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਵੀ ਹੁਣ ਕਾਂਗਰਸ ਦਾ ਭਵਿੱਖ ਨਹੀਂ ਹੈ, ਕਿਤੇ ਵੀ ਹੁਣ ਕਾਂਗਰਸ ਦਾ ਭਵਿੱਖ ਨਹੀਂ ਹੈ। ਹੁਣ ਜਿੱਥੇ ਵੀ ਆਏਗਾ ਪਰਚਮ ਭਾਰਤੀ ਜਨਤਾ ਪਾਰਟੀ ਦਾ ਲਹਿਰਾਏਗਾ।
ਸੋ ਇਹ ਸੰਤ ਨੇ ਸਰਪਾਲ ਜੀ ਜਿਹੜੇ ਕਹਿ ਰਹੇ ਨੇ ਕਿ ਭਾਜਪਾ ਦਾ ਜਿਹੜਾ ਪਰਚਮ ਜਿਹੜਾ ਆ ਹੁਣ ਸਾਰੇ ਪਾਸੇ ਜਿਹੜਾ ਲਹਿਰਾਏਗਾ ਔਰ ਵੱਡੀ ਜਿੱਤ ਮਿਲੀ ਆ ਔਰ ਪੰਜਾਬ ਦੇ ਲੁਧਿਆਣਾ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਭੰਗੜੇ ਪਾਏ ਜਾ ਰਹੇ ਨੇ, ਪਟਾਕੇ ਚਲਾਏ ਜਾ ਰਹੇ ਨੇ ਔਰ ਜਸ਼ਨ ਮਨਾਇਆ ਜਾ ਰਿਹਾ ਆ ਭਾਜਪਾ ਦੇ ਵਰਕਰਾਂ ਵੱਲੋਂ। ਤੁਸੀਂ ਜੁੜੇ ਹੋ ਹੈਲੋ ਟਾਈਮ ਦੇ ਨਾਲ, ਫਿਰ ਮਿਲਦੇ ਆ ਵੱਖਰੀ ਖਬਰ ਨਾਲ। ਧੰਨਵਾਦ।